ਸੋ ਆਓ, ਜਿੰਨਾ ਵੀ ਸਮਾਂ ਸਤਿਗੁਰਾਂ ਨੇ ਬਖਸ਼ਿਸ਼ ਕੀਤਾ ਹੈ, ਸੋ ਓਨੇ ਸਮੇਂ ਵਾਸਤੇ ਆਪਣੀਆਂ ਮਨੋਵਿਰਤੀਆਂ ਨੂੰ ਗੁਰੂ ਰਾਮਦਾਸ ਦੇ ਚਰਨਾਂ ਵਿੱਚ ਲੈ ਚੱਲੀਏ। ਧੰਨ ਗੁਰੂ ਰਾਮਦਾਸ ਜੀ, ਜਿਨ੍ਹਾਂ ਨੇ ਅੰਮ੍ਰਿਤਸਰ ਸ਼ਹਿਰ ਵਸਾਇਆ, ਅਨੇਕ ਤਰ੍ਹਾਂ ਦੇ ਕਾਰੀਗਰ ਲਿਆਂਦੇ, ਉੱਥੇ ਵਸਾਏ ਤੇ ਉੱਥੇ ਅੰਮ੍ਰਿਤਸਰ ਦੇ ਲਾਗੇ ਹੀ ਪਿੰਡ ਦੇ ਵਿੱਚ ਇੱਕ ਗਰੀਬ ਗੁਰਮੁਖ ਪਿਆਰਾ ਭਾਈ ਸੋਮਾ ਰਹਿੰਦਾ ਸੀ। ਘਰ ਵਿੱਚ ਬੜੀ ਤੰਗੀ ਹੈ, ਰੋਟੀ ਨਹੀਂ ਪੱਕਦੀ, ਕੁੱਲੀ ਦੇ ਵਿੱਚ ਰਹਿੰਦਾ ਹੈ। ਤੇ ਉਸ ਨੂੰ ਇੱਕ ਰੱਬੀ ਰੂਹ ਗੁਰਮੁਖ ਪਿਆਰਾ ਮਿਲਿਆ, ਆਖਣ ਲੱਗਾ ਕਿ ਗੁਰੂ ਰਾਮਦਾਸ ਜੀ ਅੰਮ੍ਰਿਤਸਰ ਸ਼ਹਿਰ ਵਸਾ ਰਹੇ ਨੇ ਤੇ ਤੁਸੀਂ ਉੱਥੇ ਚਲੇ ਜਾਓ, ਉੱਥੇ ਕਾਮਿਆਂ ਦੀ ਲੋੜ ਹੈ ਤੇ ਤੁਹਾਨੂੰ ਵੀ ਉੱਥੇ ਕੰਮ ਮਿਲ ਜਾਵੇਗਾ। ਸੋ ਉਹਨਾਂ ਦਾ ਕੰਮ, ਉਹਨਾਂ ਦਾ ਆਖਾ ਮੰਨ ਕੇ ਉਹ ਉੱਥੇ ਅੰਮ੍ਰਿਤਸਰ ਚਲੇ ਗਏ। ਤੇ ਜਿਹੜਾ ਰਸਤਾ ਬਾਜ਼ਾਰ ਵੱਲ ਨੂੰ ਜਾਂਦਾ ਹੈ, ਉੱਥੇ ਕੁੱਲੀ ਪਾ ਕੇ ਬੈਠ ਗਏ। ਤੇ ਜਿਹੜੇ ਪੈਸੇ ਥੋੜ੍ਹੇ ਬਹੁਤੇ ਕੋਲ ਸੀ, ਆਨਾ ਦੋ ਆਨੇ, ਉਹਨਾਂ ਦਾ ਸਮਾਨ ਲਿਆ ਕੇ ਉੱਥੇ ਟੋਕਰੀ ਦੇ ਵਿੱਚ ਰੱਖ ਕੇ ਵੇਚਣਾ ਸ਼ੁਰੂ ਕਰ ਦਿੱਤਾ। ਤੇ ਗੁਰੂ ਰਾਮਦਾਸ ਜੀ ਹਰ ਰੋਜ਼ ਸ਼ਾਮਾਂ ਨੂੰ ਇੱਧਰ ਬਾਜ਼ਾਰ ਵੱਲ ਨੂੰ ਜਾਇਆ ਕਰਦੇ ਸਨ। ਜਦੋਂ ਗੁਰੂ ਰਾਮਦਾਸ ਜੀ ਸ਼ਾਮਾਂ ਨੂੰ ਇੱਧਰ ਬਾਜ਼ਾਰ ਵੱਲ ਨੂੰ ਆਏ ਤੇ ਬਾਕੀ ਦੁਕਾਨਦਾਰਾਂ ਨੇ ਸਾਰਿਆਂ ਨੇ ਝੁੱਕ ਕੇ ਸਲਾਮ ਕੀਤੀ, ਮੱਥਾ ਟੇਕਿਆ। ਪਰ ਭਾਈ ਸੋਮੇ ਨੂੰ ਨਹੀਂ ਪਤਾ ਕਿ ਇਹ ਗੁਰੂ ਰਾਮਦਾਸ ਜੀ ਨੇ। ਬਾਅਦ ਵਿੱਚ ਦੱਸਿਆ ਕਿ ਇਹੀ ਗੁਰੂ ਰਾਮਦਾਸ ਨੇ। ਪਿੱਛੋਂ ਮੱਥਾ ਟੇਕਿਆ। ਦੂਸਰਾ ਦਿਨ ਹੋਇਆ, ਫਿਰ ਗੁਰੂ ਰਾਮਦਾਸ ਜੀ ਉਸੇ ਤਰ੍ਹਾਂ ਸ਼ਾਮਾਂ ਨੂੰ ਇੱਧਰ ਨੂੰ ਆਏ ਤੇ ਅੱਜ ਭਾਈ ਸੋਮੇ ਨੇ ਵੀ ਗੁਰੂ ਰਾਮਦਾਸ ਜੀ ਨੂੰ ਮੱਥਾ ਟੇਕਿਆ। ਤੇ ਗੁਰੂ ਰਾਮਦਾਸ ਜੀ ਆਖਣ ਲੱਗੇ, ਗੁਰਮੁਖਾ ਕੀ ਵਟਿਆ ਅੱਜ, ਕੀ ਕਮਾਇਆ ਅੱਜ? ਆਖਣ ਲੱਗਾ ਜੀ ਬਸ ਆ ਆਨਾ ਦੋ ਆਨੇ ਹੈ ਜੀ, ਇਹੀ ਅੱਜ ਵਟਿਆ ਹੈ।